ਯਾ ਸਰਕਾਰ ਅਪਾਕੇ ਜਿਲ੍ਹਾ ਬਾਜ਼ਾਰ ਦੇ ਵਿੱਚ ਦੇਖਿਆ ਕਿ ਬੜੇ ਉਦਰਲੇ ਨੇ ਮਨਿੰਦਰ ਸਿੰਘ ਸੇਖੋ ਸੂਬਾ ਪ੍ਰਧਾਨ ਰਾਜ ਸੂਬਾ ਪੰਜਾਬੀ ਦਾ ਪੰਜਾਬ ਜਿਹੜਾ ਜੀ ਤਰਨਾ ਇੱਕ ਚੀਜ਼ ਚੱਲ ਰਿਹਾ ਮੈਂ ਪਿਛਲੀ ਵਾਰੀ ਵੀ ਪ੍ਰੈਸ ਨੂੰ ਇਹ ਗੱਲ ਕਹੀ ਸੀ ਕਿ ਬੜਾ ਮੰਤ ਭਾਗਾ ਕਿ ਮੋੜ ਦੇ ਵਿੱਚ ਹਰ ਰੋਜ਼ ਦਾ ਇੱਕ ਤਰਨਾ ਹੋਣ ਲੱਗ ਗਿਆ ਪ੍ਰਸ਼ਾਸਨ ਅਸੀਂ ਮੈਨੂੰ ਲੱਗਦਾ ਵੀ ਆ ਤਾਂ ਟੈਕਸ ਨਹੀਂ ਪੇ ਕਰ ਰਹੇ ਜਾਂ ਅਸੀਂ ਪ੍ਰਸ਼ਾਸਨ ਸਾਡੀ ਗੱਲ ਨੂੰ ਸਮਝ ਨਹੀਂ ਰਿਹਾ ਮਤਲਬ ਸਾਰੇ ਸ਼ਹਿਰੀ ਵਸਨੀਕ ਇੱਥੋਂ ਦੇ ਜਿਹੜੇ ਟੈਕਸ ਪੇਅਰ ਨੇ ਜਿਹੜੇ ਵੋਟਰ ਨੇ ਉਹ ਪਰੇਸ਼ਾਨ ਨੇ ਮੁੱਦੇ ਉਹੀ ਨੇ ਉਹਦਾ ਸੀਵਰੇਜ ਸੜਕ ਹਸਪਤਾਲ ਉਹੀ ਮੁੱਦਾ ਹੈ ਅੱਜ ਦਾ ਜੋ ਧਰਨਾ ਹੈ ਇਹ ਬੱਸ ਸਟੈਂਡ ਮਾਰਕੀਟ ਦਾ ਹੈ ਇਹ ਇਹਨਾਂ ਦੇ ਕਾਰੋਬਾਰ ਬਿਲਕੁਲ ਠੱਪ ਹੋ ਗਏ ਨੇ ਪਹਿਲਾ ਕਾਰਨ ਹੈ ਕਿ ਜਿਹੜੀਆਂ ਬੱਸਾਂ ਨੇ ਉਹ ਅੰਦਰ ਜਾਣਾ ਉਹਨਾਂ ਨੇ ਬੰਦ ਕਰਤਾ ਉਹਦੇ ਨਾਲ ਇਹਨਾਂ ਦਾ ਜਿਹੜਾ ਗਾਹਕ ਸੀ ਉਹ ਆਉਣਾ ਬੰਦ ਹੋ ਗਿਆ ਜਿਹੜਾ ਰੂਟੀਨ ਦਾ ਗਾਹਕ ਆਉਂਦਾ ਸੀ ਉਹ ਵੀ ਪਾਣੀ ਖੜੇ ਹੋਣ ਕਰਕੇ ਸੜਕ ਦੇ ਕਰਕੇ ਬਿਲਕੁਲ ਨਹੀਂ ਆ ਰਿਹਾ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਕੰਧਾਂ ਲੋਕਾਂ ਦੇ ਤਰੇੜਾਂ ਪੈ ਗਈਆਂ ਨੇ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ ਤੇ ਹਰ ਵਾਰ ਧਰਨਾ ਲਾਗੇ ਸੀ ਜੇ ਆਪਦਾ ਹੱਕ ਲੈਣੇ ਆ ਤਾਂ ਫਿਰ ਇਹਨਾਂ ਨੂੰ ਜਿਹੜਾ ਹੈ ਖਾਸ ਕਰਕੇ ਐਮਐਲਏ ਨੂੰ ਤੇ ਨਗਰ ਕੌਂਸਲ ਪ੍ਰਧਾਨ ਨੂੰ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਕਿਉਂਕਿ ਉਹ ਨਾਕਾਬਲ ਨੇ ਆਪਦੀ ਜਿਹੜੀ ਪੋਸਟ ਤੇ ਬੈਠੇ ਨੇ ਤਾਂ ਲੋਕ ਆਪਦਾ ਨਵਾਂ ਨਮਾਇੰਦਾ ਚੁਣ ਸਕਣ ਤੇ ਮੈਂ ਸਾਰਿਆਂ ਨੂੰ ਅਪੀਲ ਤੁਹਾਡੇ ਰਾਹੀਂ ਕਰਦਾ ਕਿ ਇਸ ਧਰਨੇ ਦਾ ਤੇ ਇਸ ਰੋਸ ਮਜਾਰੇ ਦਾ ਸਾਰੇ ਸਮਰਥਨ ਕਰਨ ਤੇ ਸਾਡੀ ਪੂਰ ਜੋਰ ਇਹਨਾਂ ਨੂੰ ਜਿਹੜਾ ਸਮਰਥਨ ਹੈ ਜਦ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ ਇਹ ਲੜਾਈ ਇਸੇ ਤਰ੍ਹਾਂ ਚੱਲਦੀ ਰਹੂਗੀ ਹਾਂ ਸੰਦੀਪ ਕੁਮਾਰ ਨਾਮ ਹੈ ਜੀ ਮੋਡ ਮੰਡੀ ਦੇ ਵਿੱਚੋਂ ਰਹਿਣ ਵਾਲਿਆਂ ਜੀ ਇਹ ਰੈਡੀमेड ਗਰਮੈਂਟ ਦੀ ਸ਼ਾਪ ਹੈ ਜੀ ਮੋਡ ਮੰਡੀ ਬਕੇ ਬਸਾਂ ਰੋਡ ਤੇ ਹੈ ਤਾਂ ਬਹੁਤ ਚਿਰ ਤੋਂ ਅਸੀਂ ਪਰੇਸ਼ਾਨ ਆ ਜੀ ਸੜਕਾਂ ਟੁੱਟੀਆਂ ਪਈਆਂ ਖੱਡੇ ਪਏ ਪਏ ਸੀਵਰੇਜ ਬੰਦ ਨੇ ਜੀ ਕੋਈ ਸੁਣਵਾਈ ਨਹੀਂ ਜਦੋਂ ਇੱਕ ਮੀਂਹ ਪੈ ਜਾਂਦਾ ਹੈ ਤਾਂ 3-3 ਫੁੱਟ 4-4 ਫੁੱਟ ਪਾਣੀ ਖੜ ਜਾਂਦਾ ਹੈ ਅਸੀਂ ਚਾਰ ਵਾਰੀ ਡੀਸੀ ਨੂੰ ਐਸਡੀਐਮ ਨੂੰ ਮਿਲ ਚੁੱਕੇ ਹਾਂ ਜੀ ਕਿਸੇ ਨੇ ਕੋਈ ਗੱਲ ਨਹੀਂ ਸੁਣਵਾਈ ਦਿੱਤੀ ਔਰ ਬਹੁਤ ਵਾਰੀ ਮਿੰਤਾ ਕਰ ਚੁੱਕੇ ਹਾਂ ਅਸੀਂ ਮਹੀਨਾ ਪਹਿਲਾਂ ਅਸੀਂ ਖਬਰ ਵੀ ਪਾਤੀ ਸੀ ਭਾਈ ਸਾਡਾ ਹੱਲ ਕੱਢ ਦਿਓ ਨਹੀਂ ਤਾਂ ਧਰਨਾ ਲਾਉਂਦੇ ਮਜਬੂਰ ਨਾ ਕਰੋ ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਇਕਮੀ ਬੈਜੰਦਾ ਬਸਾਂ ਵਾਲੇ ਬਸਾਂ ਬਾਹਰ ਲੈ ਗਈ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡਾ ਧੰਦਾ ਬਸਾਂ ਨਾਲ ਹੀ ਹੈ ਪਰ ਉਹਨਾਂ ਨੇ ਉਹ ਕਹਿੰਦੇ ਸਾਡੀ ਮਜਬੂਰੀ ਹੈ ਸਾਡੇ ਟਾਇਰ ਬਾੜ ਜਾਂਦੇ ਆ ਤਾਂ ਇਹਦਾ ਮਤਲਬ ਆ ਵੀ ਕਹਿ ਸਕਦੇ ਆ ਵੀ ਜਿਹੜੀ ਆਪਾਂ ਬਦਲਾਅ ਦੀ ਸਰਕਾਰ ਕਹਨੇ ਆ ਇਹ ਸਰਕਾਰ ਬਿਲਕੁਲ ਫੇਲ ਹੈ ਇਹ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਸਾਡੀ ਮਜਬੂਰੀ ਹੈ ਘਰ ਨਾ ਲਾਉਣਾ ਤਾਂ ਅਸੀਂ ਚਾਹੁੰਦੇ ਆ ਵੀ ਸਾਡਾ ਹੱਲ ਜਿਹੜਾ ਇਹ ਜਲਦੀ ਤੋਂ ਜਲਦੀ ਹੋ ਜੇ ਤੇ ਸਾਡੀਆਂ ਜਿਹੜੀਆਂ ਦੁਕਾਨਾਂ ਜਿਹੜੀਆਂ ਅਸੀਂ ਬੰਦ ਕਰਕੇ ਸਾਡੀ ਰੋਜੀ ਰੋਟੀ ਦੁਕਾਨਾਂ ਦੀ ਚੱਲਦੀ ਹੈ ਤਾਂ ਸਾਡੀਆਂ ਦੁਕਾਨਾਂ ਜਿਹੜੀਆਂ ਖੁੱਲ ਜਾਣ ਤੇ ਸਾਡੇ ਕੋਲੇ ਗਾਗਲ ਜਿਹੜਾ ਇੰਤਜ਼ਾਮ ਤਾਂ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਆ ਸਾਡਾ ਅਸੀਂ ਬੇਨਤੀ ਵਾਸਤੇ ਇਕੱਠੇ ਹੋਏ ਆ ਅਸੀਂ ਚਾਹੁੰਦੇ ਆ ਵੀ ਸਾਡਾ ਹੱਲ ਕਰ ਲਓ ਬੱਸ ਜੜ ਪਹਿਲਾਂ ਵੀ ਕਿੰਨੀ ਵਾਰ ਗਿਆ ਬੱਸ ਜੀ ਪਹਿਲਾਂ ਵੀ ਇਹ ਤਿੰਨ ਚਾਰ ਵਾਰੀ ਬੱਸਾਂ ਬਾਹਰ ਵਾਗ ਗਿਆ ਜੀ ਇਹ ਧਰਨਿਆਂ ਕਰਕੇ ਅਸੀਂ ਅੰਦਰ ਲਿਆਂਦਾ ਤਾਂ ਅਸੀਂ ਬਾਰ ਬਾਰ ਧਰਨੇ ਨਹੀਂ ਲਾ ਸਕਦੇ ਅਸੀਂ ਬਾਰ ਬਾਰ ਕਿਉਂਕਿ ਦੁਕਾਨਦਾਰ ਅਸੀਂ ਤਾਜ਼ਾ ਖਮਾਣਾ ਤਾਜ਼ਾ ਖਾਣਾ ਤਾਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹ ਜਿਹੜਾ ਸਾਡਾ ਪੂਰਨ ਤੌਰ ਤੇ ਹੱਲ ਕੀਤਾ ਜਾਵੇ ਆਕੇ ਜੋ ਸਾਨੂੰ ਬਾਰ ਬਾਰ ਇਸ ਚੀਜ਼ ਦਾ ਸਾਹਮਣਾ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਬਸਾਂ ਵਾਲੇ ਵੀਰ ਜਿਹੜੇ ਹਸੀ ਖੁਸ਼ੀ ਅੰਦਰ ਆਉਣ ਤੇ ਸਾਡਾ ਇਹਦਾ ਕੰਮ ਚੱਲਦਾ ਰਹੇ ਪਰਜੇਸ਼ ਜੈ ਜੀ ਕਿਰੈਕਟਰ ਨਾਲ ਲੱਗ ਕੇ ਆਜ ਦਾ ਰੋਸਤਾਨਾ ਸਮੂਹ ਮੰਡੀ ਨਿਵਾਸੀਆਂ ਵੱਲੋਂ ਦੇ ਇਲਾਕਾ ਨਿਵਾਸੀਆਂ ਵੱਲੋਂ ਲਗਾਇਆ ਗਿਆ ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਡੀ ਦੇ ਵਿੱਚ ਸੀਬੇ ਦੀ ਸਮੱਸਿਆ ਦਿਨ ਪ੍ਰਤੀ ਦਿਨ ਬਹੁਤ ਜ਼ਿਆਦਾ ਗੰਭੀਰ ਹੁੰਦੀ ਜਾ ਰਹੀ ਆ ਜਿਸ ਦੇ ਨਾਲ ਹਰ ਗਲੀ ਦੇ ਵਿੱਚ ਹਰ ਬਾਜ਼ਾਰ ਦੇ ਵਿੱਚ ਗੰਦਾ ਪਾਣੀ ਸ਼ਹਿਰੀ ਸੀਵਰੇਜ ਦਾ ਪਾਣੀ ਸੜਕਾਂ ਦੇ ਉੱਤੇ ਆਮ ਘੁੰਮ ਰਿਹਾ ਜਿਸ ਨਾਲ ਭਾਰੀ ਬਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਮੰਡੀ ਦੇ ਵਿੱਚ ਉਸ ਦੇ ਨਾਲ ਹੀ ਲਗਾਤਾਰ ਪਾਣੀ ਦੇ ਖੜਨ ਦੇ ਨਾਲ ਸੜਕਾਂ ਦੇ ਉੱਪਰ ਵੱਡੇ ਵੱਡੇ ਖੰਡੇ ਪਾਏ ਗਏ ਆ ਜਿਨ੍ਹਾਂ ਨੂੰ ਕੋਈ ਭਾਰਾਂ ਦੀ ਬੁਸਥਾ ਨਹੀਂ ਕੀਤੀ ਜਾ ਰਹੀ ਤੇ ਨਾ ਹੀ ਸੀਵਰੇਜ ਦੀ ਸਮੱਸਿਆ ਦਾ ਕੋਈ ਹੱਲ ਕੀਤਾ ਜਾ ਰਿਹਾ ਹੈ ਜਿਸ ਦਿਨ ਨਾਲ ਮੰਡੀ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਸਮੱਸਿਆ ਨੂੰ ਲੈ ਕੇ ਅੱਜ ਇਹ ਰੋਸਤਾ ਦਾ ਲਾਇਆ ਗਿਆ ਅਸੀਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਸ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਲੋਕਾਂ ਨੂੰ ਯਾਦ ਦੁਆਈ ਜਾਵੇ ਇਹਦਾ ਹੋਵੇ ਕਿ ਇਹ ਸਮੱਸਿਆ ਬਹੁਤ ਗੰਭੀਰ ਰੂਪ ਧਾਰਨ ਕਰ ਲਵੇ ਤਾਂ ਮੁੜ ਕੇ ਸੰਭਵ ਸਰਕਾਰ ਦੇ ਬਸ ਦੀ ਗੱਲ ਨਾ ਰਵੇ ਇਹ ਬਸਾ ਕਹਿੰਦੇ ਬਾਹਰ ਆਂਦੇ ਅਜੇ ਤੋਂ ਬਸਾ ਇੱਕ ਵਾਰ ਨਹੀਂ ਲਗਭਗ 10 ਵਾਰੀ ਇਹ ਪਿਛਲੇ 2-3 ਸਾਲਾਂ ਤੋਂ ਹਰ ਵਾਰ ਬਸਾ ਬਾਹਰ ਆ ਜਾਂਦਾ ਲੋਕ ਲੜਾਈ ਲੜਦੇ ਫਿਰ ਅੰਦਰ ਚਲਾ ਜਾਂਦਾ ਇਸ ਵਾਰ ਘੱਟੋ-ਘੱਟ 10 ਵਾਰ ਇਦਾਂ ਹੋ ਚੁੱਕਿਆ ਅੱਕੇ ਉਹ ਲੋਕਾਂ ਦਾ ਅੱਜ ਰੋਸਤਾਂ ਲਾਇਆ ਤਾਂ ਕਿ ਬਸਟਾਡ ਨੂੰ ਅੰਦਰ ਲਿਆ ਜਾਵੇ ਤੇ ਉੱਥੇ ਲੋਕ ਜਿਹੜੇ ਰੋਜੀ ਰੋਟੀ ਕੰਨ ਵਾਲੇ ਭੁੱਖੇ ਮਰ ਰਹੇ ਆ ਉਹਨਾਂ ਦੀ ਰੋਜੀ ਰੋਟੀ ਦਾ ਕੋਈ ਝਗੜ ਹੋ ਸਕੇ